ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਇੱਕ ਕਹਾਣੀ ਸ਼ੇਅਰ ਕਰਦੇ ਹਾਂ, ਸਟੋਰੀ ਸਾਂਝੀ ਕਰਦੇ ਹਾਂ। ਮੈਂ ਵੀ ਸੁਣੀ ਕਿਤੋਂ। ਦੱਸਦੇ ਆ ਕਿ ਕੋਈ ਇੱਕ ਰਾਜਾ ਸੀ, ਨਾਸਤਿਕ ਬੰਦਾ ਸੀ, ਰੱਬ ਨੂੰ ਨਾ ਮੰਨਣ ਵਾਲਾ। ਨਾ ਹੀ ਉਹਦਾ ਕਿਸੇ ਦਾਨ ਪੁੰਨ ਵਿੱਚ ਕੋਈ ਧਿਆਨ ਸੀ, ਨਾਸਤਿਕ ਸੀ। ਇੱਕ ਵਾਰ ਇੱਦਾਂ ਹੁੰਦੀ ਕਿ ਉਹ ਜਾਣ ਡਿਆ ਹੁੰਦਾ ਕਿਤੇ, ਰਾਹ ਵਿੱਚ ਉਹਨੂੰ ਇੱਕ ਫ਼ਕੀਰ ਮਿਲਦਾ, ਰੱਬ ਦਾ ਬੰਦਾ। ਕਈ ਫ਼ਕੀਰ ਤੇ ਹੁੰਦੇ ਆ ਨਾ ਜਿਹੜੇ ਵੀ ਆ ਅੱਜ ਕੱਲ੍ਹ ਤੁਰੇ ਫਿਰਦੇ, ਇਹੋ ਜਿਹਾ ਨਹੀਂ, ਜਿਹੜਾ ਸੱਚੀ ਮੁੱਚੀ ਦਾ ਫ਼ਕੀਰ ਹੋਵੇ। ਉਹ ਮਿਲਦਾ ਤੇ ਰਾਜੇ ਨੂੰ ਕਹਿੰਦਾ ਕਿ ਮੈਨੂੰ ਦੇ ਕੁਛ। ਰਾਜਾ ਕਹਿੰਦਾ ਵੀ ਇਹ ਕੰਮ ਮੈਂ ਨਹੀਂ ਕਰਦਾ, ਮੈਂ ਕਿਸੇ ਨੂੰ ਕੁਛ ਦੇਣ ਦੂਣ 'ਚ ਵਿਸ਼ਵਾਸ ਨਹੀਂ ਕਰਦਾ। ਜਿੱਦ ਕਰਨ ਡਿਆ ਪਿਆ ਫ਼ਕੀਰ ਕਿ ਦੇ, ਅੱਜ ਤੇਰੇ ਹੱਥੋਂ ਕੁਛ ਨਾ ਕੁਛ ਤੇ ਮੈਂ ਲੈ ਕੇ ਹੀ ਜਾਣਾ। ਤੇ ਉਹ ਕਹਵੇ, ਮੇਰੇ ਕੋਲ ਕੋਈ ਵੀ ਫਾਲਤੂ ਚੀਜ਼ ਹੈ ਹੀ ਨਹੀਂ ਜਿਹੜੀ ਮੈਂ ਤੈਨੂੰ ਦੇਵਾਂ। ਗੱਲਾਂ ਕਰਦਿਆਂ ਹੀ ਰਾਜੇ ਦੇ ਘੋੜੇ ਨੇ ਲਿੱਦ ਕਰਤੀ। ਫ਼ਕੀਰ ਆਖਣ ਲੱਗਾ ਕਿ ਆਹ ਲਿੱਦ ਤੇ ਤੇਰੇ ਕਿਸੇ ਕੰਮ ਦੀ ਨਹੀਂ, ਤੂੰ ਇਹੋ ਹੀ ਮੈਨੂੰ ਦੇ ਦੇ, ਮੈਂ ਖੁਸ਼ ਹੋ ਕੇ ਇਹੋ ਹੀ ਲੈ ਲਾਂਗਾ। ਰਾਜੇ ਨੇ ਵੀ ਸੋਚਿਆ ਕਿ ਚਲੋ ਖਹਿੜਾ ਛਡਾਵਾਂ। ਤੇ ਰਾਜੇ ਨੇ ਲਿੱਦ ਚੁੱਕ ਕੇ ਉਹਨੂੰ ਦੇ ਦਿੱਤੀ। ਫ਼ਕੀਰ ਨੇ ਝੋਲੀ ਪਵਾ ਲਈ ਤੇ ਕਿਹਾ ਕਿ ਮਹਾਰਾਜ ਤੇਰਾ ਹੋਰ ਵਧਾਵੇ। ਚਲੋ, ਉੱਥੋਂ ਫ਼ਕੀਰ ਵੀ ਚਲੇ ਗਿਆ ਤੇ ਰਾਜਾ ਵੀ ਚਲ ਗਿਆ। ਰਾਜਾ ਜਦ ਅਗਲੇ ਦਿਨ ਸਵੇਰੇ ਉੱਠਦਾ ਤੇ ਬਾਹਰ ਵੇਂਹਦਾ ਕਿ ਉਹਦੇ ਮਹਿਲਾਂ ਦੇ ਸਾਹਮਣੇ ਲਿੱਦ ਦਾ ਪਹਾੜ ਬਣਿਆ। ਵੇਖ ਕੇ ਉਹ ਕਹਿੰਦਾ ਕਿ ਇਹ ਕੀ ਹੋਇਆ? ਫੇਰ ਉਹ ਸੋਚਦਾ ਕਿ ਕੱਲ੍ਹ ਜਿਹੜਾ ਫ਼ਕੀਰ ਮਿਲਿਆ ਸੀ, ਉਹਨੂੰ ਕਿਤੋਂ ਲੱਭੋ, ਸ਼ਾਇਦ ਉਹ ਜਾਣਦਾ ਹੋਵੇ, ਉਹਨੂੰ ਮੈਂ ਲਿੱਦ ਦਿੱਤੀ ਸੀ। ਆਪਣੇ ਬੰਦੇ ਉਹਨੇ ਲਾ ਤੇ ਉਸ ਪਾਸੇ ਤੇ ਲੱਭ ਲਿਆ ਤੇ ਉਹਦੇ ਕੋਲ ਰਾਜਾ ਪਹੁੰਚਿਆ। ਕਹਿੰਦੇ ਕਿ ਆਹ ਕੀ ਹੋਇਆ? ਫ਼ਕੀਰ ਆਂਹਦਾ ਕਿ ਤੂੰ ਜੋ ਮੈਨੂੰ ਕੱਲ੍ਹ ਦਿੱਤਾ ਸੀ, ਮੈਂ ਅਸੀਸ ਦਿੱਤੀ ਸੀ ਕਿ ਤੇਰਾ ਬਹੁਤ ਵਧ ਜਾਵੇ, ਤੇ ਇਹ ਉਹੀ ਹੈ, ਇਹ ਤੇਰੇ ਹੀ ਕੀਤੇ ਪੁੰਨ ਦਾ ਫਲ ਆ।
ਕਹਿੰਦਾ, "ਮੈਨੂੰ ਇਸ ਤੋਂ ਬਚਾਓ।" ਕਹਿੰਦਾ, "ਇਹ 'ਚ ਕੁਛ ਨਹੀਂ ਹੋ ਸਕਦਾ, ਫੇਰ ਵੀ ਕੋਈ ਰਾਹ ਤੇ ਹੋਊਗਾ।" ਫ਼ਕੀਰ ਨੇ ਆਖਿਆ ਕਿ ਰਾਜਾ, ਤੂੰ ਇੱਕ ਕੰਮ ਕਰ, ਤੂੰ ਆਪਣੇ ਬਾਰੇ ਕੋਈ ਇਹੋ ਜਿਹੀ ਗੱਲ ਖਿਲਾਰ ਦੇ ਜਿਹਦੇ ਨਾਲ ਲੋਕ ਤੇਰੀਆਂ ਗੱਲਾਂ ਕਰਨ, ਤੇਰੀ ਬਦਨਾਮੀ ਹੋਵੇ। ਰਾਜੇ ਨੇ ਜਾ ਕੇ ਉਸੇ ਤਰ੍ਹਾਂ ਕੀਤਾ ਤੇ ਲੋਕ ਉਹਦੀਆਂ ਗੱਲਾਂ ਕਰਨ ਡਹਿ ਪਏ, ਉਹਦੇ ਬਾਰੇ ਬੋਲਣ ਡਹਿ ਪਏ ਪੁੱਠਾ ਸਿੱਧਾ, ਉਹਦੀਆਂ ਚੁਗਲੀਆਂ ਹੋਣ ਡਹਿ ਪਈਆਂ ਤੇ ਸਹੀਏ ਸਹੀਏ ਲਿੱਦ ਦਾ ਪਹਾੜ ਖ਼ਤਮ ਹੋਣ ਡਹਿ ਪਿਆ। ਲਿੱਦ ਪੂਰੀ ਉੱਥੋਂ ਸਾਫ਼ ਹੋ ਗਈ। ਰਾਜੇ ਨੇ ਸੋਚਿਆ ਕਿ ਇਹ ਚੱਕਰ ਕੀ ਆ। ਉਹ ਫੇਰ ਫ਼ਕੀਰ ਕੋਲ ਗਿਆ ਤੇ ਆਖਿਆ ਕਿ ਆਹ ਦੱਸੋ, ਇਹ ਚੱਕਰ ਕੀ ਆ? ਇਹ ਲਿੱਦ ਹਟੀ ਕਿਸ ਤਰ੍ਹਾਂ? ਆਈ ਤੇ ਤੁਸੀਂ ਮੈਨੂੰ ਦੱਸਤਾ ਸੀ। ਉਹਨਾਂ ਆਖਿਆ, ਜਿਹੜੇ ਲੋਕ ਤੇਰੀਆਂ ਬੁਰਾਈਆਂ ਕਰਨ ਡਏ ਸੀ, ਉਹ ਸਭ ਟੋਕਰੇ ਦੇ ਟੋਕਰੇ ਉਹਨਾਂ ਦੇ ਸਿਰਾਂ ਤੇ ਚਲੇ ਗਈਆਂ। ਜਿਹੜਾ ਕਿਸੇ ਦੀ ਨਿੰਦਿਆ ਕਰਦਾ ਵਾ, ਉਹ ਦੂਸਰੇ ਦੇ ਪਾਪ ਹੀ ਲਾਹੁੰਦਾ ਵਾ। ਇਸ ਕਰਕੇ ਨਿੰਦਿਆ ਚੁਗਲੀ ਬੰਦ ਕਰੀਏ। ਕਹਾਣੀ ਦਾ ਸਾਰ ਇਹੋ ਹੀ ਆ ਕਿ ਜੇ ਕੋਈ ਤੁਹਾਡੀ ਨਿੰਦਿਆ ਚੁਗਲੀ ਕਰਦਾ ਵਾ ਤੇ ਉੱਤੇ ਨਾਰਾਜ਼ ਨਾ ਹੋ, ਸਗੋਂ ਖੁਸ਼ ਹੋ ਕਿ ਤੁਹਾਡੇ ਉਹ ਪਾਪ ਧੋਣ ਡਿਆ। ਕਿਸ ਤਰ੍ਹਾਂ ਦੀ ਸਟੋਰੀ ਲੱਗੀ, ਜੇ ਕਮੈਂਟ ਕਰੋਗੇ ਤਾਂ ਜ਼ਰੂਰ ਦੱਸਿਓ। ਅੱਗੇ ਫੇਰ ਆਪਾਂ ਮਿਲਾਂਗੇ ਕਿਸੇ ਦੂਸਰੀ ਕਹਾਣੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।